ਤੇ ਜਦੋਂ ਆਈ ਸੀ ਨਾ ਇਹ ਇੰਨੀ ਕੁ ਸੀਗੀ, ਇੰਨੀ ਕੁ ਨਿੱਕੀ ਜਿਹੀ ਸੀਗੀ। ਉਹ ਹੁਣ ਆਰਤੀ ਸਾਡੀ ਵੱਡੀ ਹੋ ਗਈ। ਆ ਕਵਿਤਾ ਦੇਖੋ ਸਾਡੀ ਕਿੱਡੀ, ਕਵਿਤਾ ਇੱਥੇ ਆ। ਆ ਕਵਿਤਾ ਜਦੋਂ ਆਈ ਸੀ ਤੁਸੀਂ ਦੇਖੀ ਸੀ ਨਾ ਜੀ, ਇਹ ਇੰਨੀ ਕੁ ਸੀਗੀ ਕਵਿਤਾ, ਇੰਨੀ ਬੁਆਏ ਕੱਟ ਰੱਖੀ ਹੋਈ ਸੀ, ਪਤਾ ਨਹੀਂ ਲੱਗਦਾ ਸੀ ਇਹ ਕਵਿਤਾ ਵਾ ਜਾਂ ਇਹ ਅਰਜੁਨ ਆ। ਮੇਰੀਆਂ ਧੀਆਂ ਵੱਡੀਆਂ। ਸਿਮਰਨ ਇੱਥੇ ਆ। ਆ ਸਿਮਰਨ ਦੇਖੋ ਜੀ, ਜਦੋਂ ਆਈ ਸੀਗੀ ਕਿੱਡੀ ਕੁ ਸੀਗੀ ਜੀ ਇਹ? ਇਹ ਇੰਨੀ ਕੁ ਸੀ, ਏਡੀ ਕੁ ਨਿੱਕੀ ਜਿਹੀ। ਇਹਦੇ ਵੀ ਵਾਲ ਕੱਟੇ ਹੋਏ ਸੀ ਜਮਾਂ ਹੀ। ਧੀਆਂ ਤਾਂ ਬਾਹਲੀ ਛੇਤੀ ਵੱਡੀਆਂ ਹੁੰਦੀਆਂ ਭਾਈ, ਧੀਆਂ ਤਾਂ ਏਦਾਂ ਦਿਨ ਰਾਤ ਵੱਡੀਆਂ ਹੋਈ ਜਾਂਦੀਆਂ, ਕੋਠੇ ਜਿੱਡੀਆਂ ਹੋ ਜਾਂਦੀਆਂ। ਸਾਹਿਬੋ ਦੇਖੋ ਸਾਡੀ, ਆ ਸਾਹਿਬਜੋਤ ਕਿੱਡੀ ਵੱਡੀ ਹੋ ਗਈ ਦੇਖੋ। ਆ ਪਾਰੋ ਦੇਖੋ ਸਾਡੀ, ਕੋਠੇ ਜਿੱਡੀ ਤਾਂ ਪਾਰੋ ਹੋ ਗਈ। ਇਧਰ ਨੂੰ ਮੂੰਹ ਕਰ ਲੈ ਪਾਰੋ, ਦੇਖੋ। ਆ ਲਖੀਆ ਦੇਖ ਲਓ ਕਿੱਡੀ ਵੱਡੀ ਹੋ ਗਈ, ਐਡੀ ਕੁ ਸੀਗੀ ਨਿੱਕੀ ਜਿਹੀ, ਐਡੀ ਵੱਡੀ ਹੋ ਗਈ ਲਖੀਆ ਸਾਡੀ। ਇੱਕ ਹੋਰ ਲਖੀਆ ਵੀ ਸਾਡੀ ਜਵਾਨ ਹੋ ਰਹੀ ਹੈ, ਭੈਣ ਸਾਡੀ, ਮਾਂ ਸਾਡੀ। ਜਦੋਂ ਆਈ ਸੀ ਨਾ ਜਮਾ ਬੁੱਢੀ ਸੀ, ਚਿੱਟੇ ਵਾਲ ਸੀ ਇਹਦੇ ਸਿਰ ਦੇ ਚਿੱਟੇ, ਫੋਟੋਆਂ ਦੇਖਿਓ ਪੁਰਾਣੀਆਂ ਵੀਡੀਓ ਕੋਈ, ਤੇ ਜਮਾ ਕਾਲੇ ਹੋ ਗਏ ਇਹਦੇ ਵਾਲ, ਤੇ ਅੱਖਾਂ ਦੀ ਲਾਈਟ ਬਿਲਕੁਲ ਹੀ ਹੈ ਨਹੀਂ ਸੀਗੀ, ਦਿਖਣਾ ਲੱਗ ਗਿਆ ਮੇਰੀ ਮਾਂ। ਕਰੋਨਾ ਦੇ ਵਿੱਚ ਸਭ ਕੁਝ ਤਹਿਸ ਨਹਿਸ ਹੋ ਗਿਆ। ਇਹ ਤਾਨੀਆਂ ਦੇਖ ਲਓ ਸਾਡੀ, ਅੱਜ ਹੀ ਹਾਈਟ ਮਿਣ ਕੇ ਆਏ ਅਸੀਂ ਤਾਨੀਆਂ ਦੀ, 2 ਇੰਚ ਵੱਧ ਗਈ, 2 ਇੰਚ ਆ 6 ਮਹੀਨਿਆਂ 'ਚ। ਸਾਡੇ ਮੇਰੇ ਕਮਰੇ ਦੇ ਵਿੱਚ ਨਾ ਇੱਕ ਦੀਵਾਰ ਆ, ਦੀਵਾਰ ਦੇ ਉੱਤੇ ਨਾ ਇਹਨਾਂ ਦਾ ਇਦਾਂ ਖੜਾ ਲਈਦਾ, ਸਿਰ ਤੇ ਇਦਾਂ ਸਕੇਲ ਰੱਖ ਕੇ ਨਿਸ਼ਾਨੀ ਲਾ ਕੇ ਡੇਟ ਪਾ ਦਈਦੀ ਆ, ਨਾਮ ਲਿਖ ਦਈਦਾ, ਤਾਨੀਆਂ, ਸਾਕਸ਼ੀ, ਕਵਿਤਾ, ਸਾਰੀਆਂ ਦੇ। ਹਰ 6 ਮਹੀਨਿਆਂ ਬਾਅਦ ਅਸੀਂ ਚੈੱਕ ਕਰਦੇ ਹਾਂ ਵੀ ਕਿੰਨੀ ਹਾਈਟ ਵੱਧ ਰਹੀ ਆ। ਮੰਨ ਲਓ ਇਸ ਵਾਰ ਹਾਈਟ ਚੈੱਕ ਕੀਤੀ, ਤਾਨੀਆਂ ਦੀ ਹਾਈਟ ਕਾਫੀ ਜ਼ਿਆਦਾ ਵਧੀ ਆ। ਤਾਨੀਆਂ ਕਿੰਨੀ ਸੀ ਤੇਰੀ? 2 ਇੰਚ ਸੀਗੀ। ਸਿਮਰਨ ਦੀ ਹਾਈਟ ਬਹੁਤ ਵਧੀਆ, 2.5 ਹੈ 3 ਇੰਚ, ਸਭ ਤੋਂ ਵੱਧ ਹਾਈਟ ਇਸ ਵਾਰ ਸਿਮਰਨ ਦੀ ਵਧੀ ਆ। ਆ 6 ਮਹੀਨਿਆਂ 'ਚ ਸਿਮਰਨ 3 ਇੰਚ ਵਧ ਗਈ, ਮਤਲਬ ਇੰਨੀ ਲੰਬੀ ਹੋ ਗਈ ਇੰਨੀ। ਤੇ ਸਾਹਿਬਜੋਤ ਵੀ ਵਧੀ ਆ 1.5 ਇੰਚ, ਪਾਰੋ ਵੀ ਵਧੀ ਆ ਸਾਡੀ 1 ਇੰਚ, ਆਰਤੀ ਵੀ 1 ਇੰਚ ਵੱਧ ਗਈ ਆ, ਸੁਖਮਣੀ ਵੀ ਵਧੀ ਆ 1 ਇੰਚ, 1.5 ਇੰਚ।
4 ਇੰਚ ਵਧੀਆ, ਗੁਰਕੀਰਤ 5 ਇੰਚ।
ਹਾਂ, ਗੁਰਕੀਰਤ 5 ਇੰਚ ਵਧੀ ਆ, ਆਰਤੀ ਸੌਰੀ ਸੁਖਮਣੀ 4 ਇੰਚ ਵੱਧ ਗਈ ਆ। ਮਤਲਬ ਅਸੀਂ ਆਪਣੇ ਬੱਚਿਆਂ ਦੀ ਹਰ ਯਾਦ, ਪਹਿਲਾ ਬੱਚਾ ਜੱਸੀ ਆਇਆ ਸੀ ਸਾਡੇ ਕੋਲੇ 2017 ਚ, ਤੇ 2018 ਚ ਇੱਥੇ ਸੁਪਨਿਆਂ ਦੇ ਘਰ ਚ ਅਸੀਂ ਆ ਗਏ ਸੀ। 19 ਦੇ ਵਿੱਚ ਉੱਤੇ ਕਮਰਾ ਬਣ ਗਿਆ ਜਿੱਥੇ ਮੈਂ ਰਹਿਣਾ। 19 ਤੋਂ ਲੈ ਕੇ ਅੱਜ ਤੱਕ 19, 20, 21, 22, 23, 24, 6 ਸਾਲ ਹੋ ਗਏ। ਹਰ ਸਾਲ ਦੀ ਗਿਣਤੀ ਮਿਣਤੀ ਇਹਨਾਂ ਬੱਚਿਆਂ ਦੀ ਕੰਧਾਂ ਦੇ ਉੱਤੇ, ਅਸੀਂ ਰੰਗ ਨਹੀਂ ਕਰਾਉਂਦੇ ਉਸ ਕੰਧ ਨੂੰ, ਉਹਨੇ ਨੂੰ ਛੱਡਿਆ ਹੋਇਆ। ਹਰ ਇੱਕ ਨਿਸ਼ਾਨੀ ਆ ਵੀ ਮੇਰੀ ਧੀ, ਮੇਰਾ ਪੁੱਤ ਕਿੱਡਾ ਵੱਡਾ ਸੀ, ਕਿੱਡਾ। ਹੁਣ ਇਹਨਾਂ ਦੀ ਵਾਰੀ ਆ। ਅੱਜ ਅਜੇ ਇੱਧਰ ਲਿਆ ਜਸਕੀਰਤ ਫੜਨ।
ਹੁਣ ਜਸਕੀਰਤ ਦੀ ਵੀ ਅੱਜ ਮਿਣਤੀ ਕਰੀ ਸੀ ਨਾ, ਅੱਜ ਇਹਦੀ ਵੀ ਨਿਸ਼ਾਨੀ ਲਾਤੀ। ਇਹਦੀ ਪਹਿਲੀ ਨਿਸ਼ਾਨੀ ਲੱਗੀ ਅੱਜ ਉੱਥੇ ਜਸਕੀਰਤ ਦੀ। ਪਹਿਲੀ ਵਾਰੀ ਐਡੀ ਕੁ ਸੀਗੀ ਜਿੱਦਣ ਕੀਰਤ ਆਈ ਸੀਗੀ ਹਨਾ, ਕੀਰਤ ਐਡੀ ਕੁ ਸੀਗੀ। ਤੇ ਸੁਖਮਣੀ ਦੀ ਪਹਿਲੀ ਮਿਣਤੀ ਹੋਈ ਸੀ ਜਦੋਂ, ਉਹ ਵੀ ਨਿੱਕੀ ਜਿਹੀ ਸੀਗੀ। ਕੀਰਤ, ਸੁਖਮਣੀ, ਸੁਰਮਾ, ਸਿਮਰਨ, ਚੱਕ ਕੇ ਲਿਆਓ।
ਵਿੱਦਿਆ ਕਿੰਨੇ ਕਿੰਨੇ ਦੀ ਹੋ ਗਈ?
ਵਿੱਦਿਆ ਵੀ 11 ਮਹੀਨਿਆਂ ਦੀ ਹੋ ਗਈ।
ਹਾਂਜੀ, 11, ਚੌਥਾ ਮਹੀਨਾ ਲੱਗਾ।
ਕਦੋਂ? 24 ਦਸੰਬਰ ਦਾ ਵਾ। 24 ਦਸੰਬਰ ਨੂੰ 1 ਸਾਲ ਦੀ ਹੋ ਜੂਗੀ, 3 ਸਾਲ ਦੀ ਹੋ ਜੂ। ਇਹ ਕਹਿੰਦੇ 24 ਦਸੰਬਰ ਨੂੰ 3 ਸਾਲ ਦੀ ਹੋ ਜਾਣਾ ਨੇ, 2 ਸਾਲ ਦੀ ਹੋਊਗੀ, 2 ਸਾਲ ਦੀ ਹੋਊਗੀ।
24 ਦਸੰਬਰ 21 ਵਿੱਚ।
24 ਥੱਲੇ ਥੱਲੇ ਇੱਕ ਮਿੰਟ, ਛੱਡ, ਫੜ ਫੜ, ਰੜ ਗਈ, ਰੜ ਗਈ। ਚੱਕ ਲੈ ਤਾਂ ਸਿਮਰਨ। ਤੂੰ ਕਿੱਡੀ ਵੱਡੀ ਹੋ ਗਈ ਨਾ।
ਪੇਸ਼ੈਂਟ ਬੜੀ ਸੀਰੀਅਸ ਹੈ। ਤਿੰਨ ਚਾਰ ਚੁੰਨੀਆਂ ਰੱਖ ਲੈਂਦੀ ਵਰਦੀ ਦੀਆਂ ਤੇ ਪਾੜ ਕੇ ਬੁਣੀ ਜਾਂਦੀ ਔਰ ਸੁੱਟ ਦਿੰਦੀ ਇੱਥੇ ਕਿਤੇ।
ਅੱਛਾ। ਇਹ ਸੁਨੀਲਾ, ਚੁੰਨੀ ਲੈ ਲੈ ਸਿਰ ਤੇ ਭੈਣੇ, ਚੁੰਨੀ ਦੇ ਸਿਰ ਤੇ।
ਗਾਲਾਂ ਕੱਢੀ ਜਾਂਦੀ।
ਕੋਈ ਨਾ, ਮੈਂ ਸਮਝਾਉਂਗਾ, ਮੇਰੀ ਛੋਟੀ ਭੈਣ ਆ। ਹਾਂ, ਕਿੱਡੀ ਗਈ ਜੀ ਆ ਪਾਪਾ ਰੀ। ਓਏ ਪਾਰੋ ਨੇ ਕੀ ਕਰਤਾ? ਪਾਰੋ ਨੇ ਕੀ ਕਰਤਾ? ਪਾਰੋ ਕਹਿੰਦੇ ਆਰਤੀ ਆ ਕਿੱਟੂ, ਮੇਰੀ ਧੀ ਰਾਣੀ ਕਿੱਟੂ ਨਾ ਕਿੱਟਿਆ। ਓਏ ਕਿੱਟਿਆ, ਆ ਜਾ ਤੂੰ ਵੀ ਆ ਜਾ। ਓ ਕੁੜੀਆਂ ਨੇ ਚੱਲ।
ਮੇਰੇ ਭਾਈ ਆਏ, ਮੇਰੇ ਭਾਈ ਆ।
ਬਾਈ ਜੀ ਕਿੱਥੇ ਆ? ਮੇਰੇ ਬਾਈ ਜੀ ਕਿੱਥੇ ਆ? ਮੇਰੇ ਬਾਈ ਜੀ ਕਿੱਥੇ? ਇਹ ਕਿੱਟੂ ਹੈ ਜੀ। ਸ਼ਾਇਦ ਕਈ ਦੇਖਦੇ ਹੋਣੇ ਆ ਵੀ ਇਹ ਬੱਚੀ ਨਵੀਂ ਕਿੱਥੋਂ ਆ ਗਈ ਕਿੱਟੂ। ਇਹਦਾ ਨਾਂ, ਪੂਰਾ ਨਾਂ ਇਹਦਾ ਹੈਗਾ ਜਸਲੀਨ ਕੌਰ। ਹਾਂ ਉੱਤਰ, ਹਾਂ ਪੁੱਤ ਉੱਤਰ। ਹਾਂ, ਕੀ ਹੋਇਆ ਕੀਰਤ, ਕੀ ਹੋ ਗਿਆ? ਜਸਲੀਨ ਕੌਰ ਹੈ ਇਹਦਾ ਨਾਂ ਹਨਾ। ਤੇ ਆਹ ਪਾਰੂ ਆ ਸਾਡੀ। ਹਾਂ, ਤੇ ਜਸਲੀਨ ਕੌਰ ਦੇ ਮੰਮੀ ਜੀ ਚਲੇ ਗਏ ਨੇ, ਪਾਪਾ। ਚਲੋ ਉੱਤਰੋ ਥੱਲੇ। ਉਹ ਜਸਲੀਨ ਉੱਤਰ, ਮਾਰੋ ਛਾਲਾਂ ਓਏ, ਮਾਰੋ ਛਾਲਾਂ, ਮਾਰੋ ਛਾਲਾਂ। ਇਹਦਾ ਪਾਪਾ ਇੱਥੇ ਹੀ ਰਹਿੰਦਾ ਨਾਲ ਹੀ ਸਾਡੇ। ਜਸਲੀਨ ਦੇ ਪਾਪਾ ਇੱਥੇ ਹੀ ਆ। ਉਹ ਵਾਕਰ ਨਾਲ ਚੱਲਦੇ ਆ, ਚੂਲਾ ਟੁੱਟਿਆ ਹੋਇਆ ਸੀ ਉਹਨਾਂ ਦਾ, ਬਹੁਤ ਮਾੜੀ ਹਾਲਤ ਸੀ। ਵੀਰਾ ਟੀਕੇ ਲਾਉਂਦਾ ਸੀ ਚਿੱਟੇ ਤੇ ਜ਼ਖਮ ਹੋ ਗਏ ਸੀ ਬਾਈ ਦੇ ਆਹ ਜਗ੍ਹਾ ਤੇ, ਕੁੱਲੇ ਤੇ ਇੱਥੇ ਬਹੁਤ ਵੱਡਾ, ਟੀਕੇ ਲਾਉਣ ਕਰਕੇ। ਹੁਣ ਠੀਕ ਆ ਬਾਈ ਵੀ। ਤੇ ਦੋਨੇ ਬੇਟੀ ਇੱਧਰ ਸਾਡੇ ਕੋਲ ਹੀ ਰਹਿੰਦੀ, ਬੀਬੀ ਵਾਲੇ ਪਾਸੇ, ਭੈਣ ਵਾਲੇ ਪਾਸੇ। ਉਹਦੀ ਵੀਰੇ ਦੀ ਗਿਣਤੀ ਉੱਧਰ ਆ ਬਾਹਰ ਟੈਂਪਰੇਰੀ ਵਾਰਡ 'ਚ। ਤੇ ਹਾਂ ਭੈਣੇ ਫਾਤਿਮਾ, ਸਲਾਮ ਵਾਲੇਕੁਮ। और फातिमा दी, ठीक हो? नमाज पढ़ते हो कि नहीं? कलमा वगैरह पढ़ते नहीं हो? नहीं पढ़ते? अल्लाह ताला को याद तो करो ना, नबी को याद करना तो जरूरी है ना। अल्लाह की रहमत है, जिंदा है, खाना दाना मिल रहा है, अल्लाह की मर्जी है, श्वास आ रहे हैं, ठीक है ना?
भिजा रहे ना
तो अल्लाह
भिजा रहे ना हमारे वतन,
का नाम लेना बहुत जरूरी है, ठीक है? अल्लाह ताला का शुक्राना करा करो और
हमारे वतन पे भिजा रहे ना,
ਪਾਪਾ ਦੀ
दुआ करा करो, हैं?
वतन पे भिजा रहे ना हमारे वतन पे।
हाँ, वतन भेजेंगे। आए तो था तुम्हारे लेने, तेरे को वो लेकर नहीं गए, बोलते कब आएंगे, फिर आएंगे, फिर ले जाएंगे, ठीक है? हमने भी इसीलिए नहीं भेजा तेरे को, फिर वहां पे परेशानी होगी।
अच्छा है ना, हम चले जाते हैं हमारे वतन पे।
हाँ, भेज देंगे तेरे वतन को, ठीक है? ਫਾਤਿਮਾ ਭੈਣ, ਤੁਸੀਂ ਦੇਖਿਆ ਸੀ ਕਿਹੜੀ ਕੰਡੀਸ਼ਨ ਸਾਨੂੰ ਮਿਲੇ ਸੀਗੇ, ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਦੇ ਮੈਂਬਰ, ਇਹਨਾਂ ਦੀ ਸਿਸਟਰ ਆ ਕੇ ਮਿਲ ਕੇ ਵੀ ਗਏ ਆ, ਪਰ ਉਹ ਲੈ ਕੇ ਨਹੀਂ ਗਏ। ਉਹ ਕਹਿੰਦੇ ਅਸੀਂ ਸੰਭਾਲ ਨਹੀਂ ਸਕਦੇ। ਓਏ ਸਲਾਮ ਵਾਲੇਕਮ ਦੀਦੀ, ਹੋਰ ਕਿੱਦਾਂ?
वालेकुम सलाम।
ਰਿਹਾਨਾ ਭੈਣ ਠੀਕ ਹੈ?
ये
ਇਹ ਰਿਹਾਨਾ ਖਾਨ ਭੈਣ ਆ। ਰਿਹਾਨਾ ਖਾਨ ਭੈਣ ਸਾਨੂੰ ਜਲੰਧਰ ਸਿਵਲ ਹਸਪਤਾਲ ਤੋਂ ਮਿਲੇ ਸੀ। ਇਹਨਾਂ ਦੀ ਇੱਕ ਬਾਂਹ ਹੈ ਨਹੀਂ, ਜੜ ਚੋਂ ਕੱਟੀ ਹੋਈ ਆ ਬਿਲਕੁਲ ਹੀ। ਇਹ 2017 ਦੇ ਮੈਂਬਰ ਆ, ਸਭ ਤੋਂ ਪਹਿਲੇ ਮੈਂਬਰਾਂ ਚੋਂ ਇੱਕ ਨੇ। ਇਹ ਭੈਣ ਰਿਹਾਨਾ ਤੇ ਰਚਨਾ, ਇਹ ਦੋਨੋਂ ਇਕੱਠੀਆਂ ਹੀ ਆਈਆਂ ਸੀ, 5-6 ਦਿਨਾਂ ਦਾ ਹੀ ਫਰਕ ਸੀ। ਰਚਨਾ ਭੈਣ ਨੂੰ ਅਸੀਂ ਲੈਣ ਗਏ ਸੀ ਉਹਦੇ ਭਰਾ ਨੂੰ, ਵਿੱਕੀ ਨੂੰ। ਅਸੀਂ ਸੋਚਿਆ ਰਚਨਾ ਭੈਣ ਨੂੰ ਫੀਮੇਲ ਆਸ਼ਰਮ 'ਚ ਕਿਤੇ ਛੱਡ ਦਾਂਗੇ ਤੇ ਵਿੱਕੀ ਨੂੰ ਇੱਥੇ ਰੱਖ ਲਾਂਗੇ, ਪਰ ਉਹ ਦੋਨਾਂ ਨੂੰ ਇਕੱਠਿਆਂ ਰੱਖਣਾ ਮਜਬੂਰੀ ਬਣ ਗਈ। ਜੇ ਉਹਨਾਂ ਨੂੰ ਅਲੱਗ ਕਰਦੇ ਸੀਗੇ ਤਾਂ ਉਹ ਚੀਕਾਂ ਮਾਰਦੇ ਸੀ ਦੋਨੇ। ਤੇ ਅਸੀਂ ਇੱਕ ਤੰਬੂ ਲਾ ਲਿਆ, ਦੋਨਾਂ ਨੂੰ ਰੱਖ ਲਿਆ। ਤੇ ਹਜੇ ਉਹਨਾਂ ਨੂੰ ਰੱਖਿਆ ਨੂੰ 6-7 ਦਿਨ ਹੀ ਹੋਏ ਸੀ। ਉਹਨਾਂ ਨੂੰ ਨਵਾਉਣ ਵਾਸਤੇ ਇੱਕ ਫੂਲਨ ਭੈਣ ਆ ਸਾਡੇ ਕੋਲ, ਅੱਜ ਵੀ ਸੇਵਾ ਕਰਦੀ ਆ, ਉਹ ਰਚਨਾ ਭੈਣ ਨੂੰ ਆ ਕੇ ਨਮਾ ਜਾਂਦੀ ਸੀ। ਤੇ ਉਸੇ ਦੌਰਾਨ ਹੀ ਸਾਨੂੰ ਉਹ ਫੋਟੋ ਵੀਡੀਓ ਦੇਖ ਕੇ ਹੀ ਸਾਨੂੰ ਸਿਵਲ ਹਸਪਤਾਲ ਜਲੰਧਰ ਤੋਂ ਕਿਸੇ ਨੇ ਕਾਲ ਕੀਤੀ ਵੀ ਉੱਥੇ ਇੱਕ ਭੈਣ ਪਈ ਆ, ਉਹਦੇ ਕੀੜੇ ਪਏ ਹੋਏ ਆ ਬਾਂਹ 'ਚ, ਵੀ ਲੈ ਕੇ ਜਾਵਾਂਗੇ।
ਬਾਈ ਜੀ।
ਨਾ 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 ਪਾਰੋ, ਧੱਕਾ ਨਹੀਂ ਕਰਨਾ ਪੁੱਤ, ਮੈਂ ਸਾਰਿਆਂ ਦਾ ਹੀ ਆ, ਸਾਰਿਆਂ ਦਾ ਹੀ ਆ। ਤੇ ਫਿਰ ਉੱਥੋਂ ਲੈ ਕੇ ਆਈ, 22 ਦਿਨ ਹੋ ਗਏ ਸੀ ਇਸ ਭੈਣ ਨੂੰ ਉੱਥੇ ਬਿਨਾਂ ਕੱਪੜਿਆਂ ਤੋਂ ਪਏ, ਕੀੜੇ ਖਾਈ ਜਾਂਦੇ ਸੀ।
ਮੇਰੇ ਬਾਈ ਜੀ ਆ ਸਾਡੇ।
ਮੈਂ ਕੀਰਤ ਦਾ, ਕੀਰਤ, ਕੀਰਤ।
ਕੀਰੂ ਸਾਡੇ ਬਾਈ ਜੀ ਆ। ਇਹਦਾ ਮੈਨੂੰ ਕਹਿੰਦੇ ਮੈਂ ਸਾਡੇ ਬਾਈ ਜੀ ਦਾ।
ਪੂਜਾ ਨਮਸਤੇ। ਹੋਰ ਪੂਜਾ ਠੀਕ ਆ ਤੂੰ? ਪੂਜਾ ਖੜੇ ਹੋ ਕੇ ਦਿਖਾਓ, ਇੱਧਰ ਆਓ। ਇਹ ਪੂਜਾ ਜੀ ਭੱਜੀ ਫਿਰਦੀ ਐ, ਲੈ ਲੈ ਕੁੱਟੇ ਆਉਂਦੀ ਆ, ਕਬੱਡੀ ਪਾ ਜਾਂਦੀ ਆ, ਰੇਡ ਪਾ ਕੇ ਭੱਜੀ ਜਾਂਦੀ, ਕਬੱਡੀ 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 ਕਬੱਡੀ।
ਉੱਥੇ ਲੋਕਾਂ ਨੂੰ ਕੁੱਟ ਕੇ ਵੀ ਆਉਂਦੀ ਹੈ, ਕਬੱਡੀ ਪਾ ਆਉਂਦੀ ਹੈ ਜਾ ਕੇ। ਹੱਥ ਜਾਂਦੀ ਉਹ।
ਦੇ ਦਿਓ।
ਇਹ ਮੇਰੀ ਮਾਂ ਬਾਲਟੀ ਵਾਲੀ, ਫਰੀਦਕੋਟ।
ਹੈਲੋ, ਸਾਨੂੰ ਹਸਪੀਟਲ ਲਿਵਿੰਗ ਸਰਟੀਫਿਕੇਟ ਦੇ ਦਿਓ।
ਲਿਵਿੰਗ ਸਰਟੀਫਿਕੇਟ ਦੇ ਦਾਂਗੇ, ਹਸਪੀਟਲ ਦਾ ਲਿਵਿੰਗ ਸਰਟੀਫਿਕੇਟ ਮਿਲ ਜੂਗਾ। ਸੁਨੀਲਾ ਭੈਣ, ਸਤਿ ਸ੍ਰੀ ਅਕਾਲ। ਝਾੜੂ ਕਿੱਥੇ ਤੇਰਾ ਅੱਜ?
ਅੱਜ
ਨੀਚੇ।
ਲਿਆਓ। ਇਹ ਪੂਜਾ, ਇੱਕ ਮਿੰਟ, ਪੂਜਾ ਨਾਲ ਗੱਲ। ਪੂਜਾ, ਘਰ ਜਾਣਾ ਪੂਜਾ ਨੇ? ਪੂਜਾ ਦਾ ਘਰ ਕਿੱਥੇ ਆ?
ਬੜੀ ਦੂਰ ਕੋਲਕਾਤਾ ਦਾ।
ਹੈ?
ਬੜੀ ਦੂਰ ਕੋਲਕਾਤਾ ਮਾ ਤੋਂ ਆਏ।
ਕਿੱਥੇ?
ਬੜੀ ਦੂਰ ਕੋਲਕਾਤਾ ਦਾ।
ਕੋਲਕਾਤਾ?
ਕੋਲਕਾਤਾ।
ਕੋਲਕਾਤਾ।
ਹਾਂ।
ਇਹ ਕਿੱਥੇ ਪੈਂਦਾ? ਜ਼ਿਲ੍ਹਾ ਕੌਣ ਸਾ ਹੈ?
ਉਹ ਜ਼ਿਲ੍ਹਾ ਪਤਾ ਹੈ,
ਇੱਕ ਮਿੰਟ ਹੈ।
ਆਦੀ ਮੰਮੀ तो गाते तो कोत का तो कति तो मत दबा रही है।
ਮਾਥੀ ਹੈ?
हाँ, मत दबा रही है।
अच्छा, पापा?
पापा के तो दुलत नाम है।
दौलत नाम है पापा का?
दुलत।
दौलत।
हाँ।
ठीक, और मम्मी का नाम?
मेरा मम्मी के नाम तंतो नाम है।
संतो?
हाँ, तंतो नाम है।
कांतो, ठीक। ਤੇਰਾ ਕੀ ਨਾਮ ਹੈ?
मेरा पोता का तो नाम है।
ਪੂਜਾ।
हाँ।
ਪੂਜਾ, ਸਕੂਲ ਜਾਂਦੀ ਸੀ ਤੂੰ?
वो तो
ਹਾਂਜੀ ਪਾਪਾ ਜੀ। ਹਾਂ, ਇੱਥੇ ਰੱਖ ਦੇ ਪਾਪਾ ਜੀ, ਇੱਥੇ ਰੱਖ ਦੋ।
हमारी मम्मी तो दांता भी मारने को दांती है मेरे को।
ਮੰਮੀ ਮਾਰਤੀ ਸੀ ਤੇਰੇ ਕੋ?
मारती है।
ਰੱਖ ਦੇ ਪੁੱਤ, ਇੱਥੇ ਰੱਖ ਦੇ।
दांता मारने को दांती है।
जान से मारने को चाहती है?
हाँ।
तेरे को?
हमारे को।
क्यों?
और नारमा भी गिरा को तारी हो तो।
ਉਹ ਤਾਂ ਜੀ ਜੱਸੀ ਕੁੜੀ ਨੇ ਵੀ ਦੱਸਿਆ ਸੀਗਾ ਵੀ ਇਹ ਵੀ ਦੱਸਦੀ ਹੈ ਵੀ ਇਹਦੇ ਸਿਰ ਚੋਂ ਲਹੂ ਵੱਢਿਆ ਤੇ ਮੰਮੀ ਡੈਡੀ ਨੇ ਕੁੱਟ ਕੇ, ਤੇ ਇਹਨੂੰ
को
ਅੱਛਾ,
ਤੁਰਨੋਂ ਵੀ ਰਹਿ ਗਈ, ਇਹਨੂੰ ਇੰਨਾ ਮਾਰਿਆ ਘਰੇ, ਤੇ ਫਿਰ ਇੱਥੇ ਛੱਡ ਕੇ ਕਹਿੰਦੇ ਸਾਂਭੋ ਇੱਥੇ।
वो तो खो देती है अभी। वो तो खो देती है हमारे को।
ਇੱਥੇ ਨਹੀਂ ਛੱਡ ਕੇ, ਆਪਾਂ ਨੂੰ ਤਾਂ ਉੱਥੋਂ ਮਿਲੀ ਸੀ ਬਹੁਤ ਮਾੜੀ ਹਾਲਤ 'ਚ ਇਹ, ਸੜਕ ਤੋਂ।
ਜੱਸੀ ਕਹਿੰਦੀ ਸੀ ਹਸਪੀਟਲ ਛੱਡ ਗਏ।
हमारे को खो देती है। हमारे को खो देती है।
ਪਤਾ ਨਹੀਂ, ਮੈਂ ਤਾਂ ਗਾਂਹ ਦੀ ਗੱਲ ਸੁਣਿਆ ਜੀ।
ਕਿਆ
खो देती है।
ਕੀ ਕਹਿੰਦੀ ਹੈ ਭੈਣ? ਹਾਂ, ਸੁਣੇ ਦੀ ਗੱਲ।
खो देती है। खो देती है।
ਖੋਦ ਦਿੱਤੀ ਹੈ।
हाँ।
ਕੌਣ?
मैं तो मम्मी को पच्चा।
ਅੱਛਾ, ਮੰਮੀ ਕੁੱਟਦੀ ਹੈ ਤੈਨੂੰ?
हाँ।
ਅੱਛਾ
सांप के तो बिल्ली के तो घुमा के लाती है।
ਅਗੇ ਕਹਿੰਦੀ ਮੰਮੀ ਕਹਿੰਦੀ ਕੁੜੀ ਹੋ ਗਈ, ਕੁੜੀ ਹੋ ਗਈ, ਐਸੇ ਬੋਲਤੀ ਕਹਤੀ ਮੁਝੇ।
ਅੱਛਾ ਅੱਛਾ
सांप के तो बिल्ली के तो घुमा के लाती है।
अच्छा, बिल्ली को घुमा के लाती है?
हाँ, घुमा के लाती है।
तेरे को मारती है?
हाँ।
तो तेरे को मम्मी को लड़का चाहिए था?
बदा लातिंदा भी है मैं
कितने भाई है तेरे?
दतंदा भी है। बदा लातिंदा तो लो तो तलवा का लो मनवारी हो तो।
लोर बनवा दी है। वो कहती है लोर बना दो।
क्या बोलती है?
लोर बनाने को कहता थी वो तो।
मम्मी?
हाँ।
अच्छा,
लातिन तक तो लोर बना को कहता थी है।
मम्मी के पास जाना है तूने?
और मार देती है उनके, मार कर दांत मार खत्म करते की हो तो।
मार देती है वो? अच्छा, कर्द मार के खत्म कर देगी?
हाँ, खत्म करते की तो।
किसको?
हमारे को।
तेरे को?
हाँ।
क्यों, वो तो माँ है, माँ तो कितना प्यार करती है तेरे को, माँ तेरी प्यार नहीं करती?
मैं तो चला पापा भी मुँह पोर का खून निकाल देता है।
पापा भी खून निकाल लेते हैं मार के?
हाँ।
और दूसरे भाई बहन को भी मारते हैं तेरे को? और कोई भाई बहन है तेरा?
वो तो एक लोरिया को ला कर आवत, एक लोरिया को ला कर आवत,
एक
एक लोरिया को ला कर आवत।
ਓਕੇ, ਹੋਰ ਬਾਕੀ ਸਾਰਿਆਂ ਨੂੰ ਕੁੱਟਦੇ ਆ? ਹੈ, ਉਹਨੂੰ ਪਿਆਰ ਕਰਦੇ ਆ? ਤੇ ਤੈਨੂੰ ਘਰ ਛੱਡੇਗੀ ਤੇਰੇ ਹੁਣ ਅਸੀਂ?
उनके तो बताऊंगी तो मैं को दांत मार के तो खत्म कर देंगे।
ਅੱਛਾ, ਡਰਦੀ ਜਾਂਦੀ ਨਹੀਂ, ਤੈਨੂੰ ਖਤਮ ਕਰ ਦੇਣਗੇ। ਹੈ, ਕੋਈ ਨਾ, ਤੂੰ ਇੱਥੇ ਰਹਿ ਪਾ ਸਾਡੇ ਕੋਲੇ ਪੂਜਾ, ਠੀਕ ਹੈ ਭੈਣੇ?
बिन के तो नहीं ता करेंगे हम,
ਨਹੀਂ ਜਾਣਾ ਤੂੰ ਮੰਮੀ ਕੋਲੇ?
बिन के तो नहीं ता करेंगे हम।
ਠੀਕ ਹੈ, ਬਿਲਕੁਲ ਨਹੀਂ ਜਾਣਾ, ਇੱਥੇ ਹੀ ਰਹਿਣਾ।
नहीं, आई ते लूंगी, इतने लूंगी।
ਇੱਥੇ ਖੁਸ਼ ਹੈ ਤੂੰ? ਠੀਕ ਹੈ, ਇੱਥੇ ਲੈ ਪਾ। ਇਹ ਕਿੱਥੋਂ ਮਿਲੀ ਸੀ ਆਪਾਂ ਨੂੰ ਪੂਜਾ? ਛੱਡ ਕੇ ਗਏ ਸੀ ਕੋਈ ਬੰਦੇ ਖੰਨੇ ਵਾਲੇ ਰੋਡ ਤੇ ਨਾ।
मैं तो तुलत पापा भी तो बतुआ ला के देता था, बतुआ भी पता तन को ला के देता था मेरा तुलत पापा तो।
ਕੌਣ? अच्छा ठीक है, सुरेश पापा को चलेंगे, दलित पापा के पास चलेंगे, ठीक है।
हाँ।
पापा अच्छे हैं? पापा अच्छे हैं या पापा भी मारते हैं?
आते हैं, पापा भी मारते हैं।
ਪਾਪਾ ਵੀ ਮਾਰਤੇ हैं। ਉਹੀ ਗੱਲ ਆ ਗਈ ਜੀ, ਜਿਹੜੀ ਚੀਜ਼ ਖਰਾਬ ਆ ਨਾ, ਜਿਹੜੀ ਬੇਲੋੜੀ ਆ, ਸੁੱਟ ਦੋ, ਖਤਮ ਕਰ ਦੋ ਉਹਨੂੰ, ਉਹਦੀ ਲੋੜ ਹੀ ਨਹੀਂ। ਤੇ ਹੁਣ ਸਾਡੀ ਮਾਂ ਦੇਖ ਲਓ ਕਿੰਨੀ ਸਪੋਰਟ ਕਰਦੀ ਹੈ। ਮਾਂ ਸਤਿ ਸ੍ਰੀ ਅਕਾਲ। ਹੋਰ ਤੁਹਾਡਾ ਕੀ ਨਾਮ ਪੂਰਾ?
ਸੁਖਪਾਲ ਕੌਰ ਜੀ।
ਮਾਸਟਰਨੀ ਸੁਖਪਾਲ ਕੌਰ ਜੀ, ਤੁਸੀਂ ਕਿਹੜੇ ਸਬਜੈਕਟ ਪੜ੍ਹਾਉਂਦੇ ਸੀ?
All subject.
All subject ਪੜ੍ਹਾਉਂਦੇ ਸੀ ਮਾਸਟਰਨੀ।
ਵੈਸੇ ਮੈਂ ਹਿੰਦੀ ਦੀ ਐਮਏ ਕੀਤੀ ਹੈ, ਹਿੰਦੀ ਦੀ ਪੋਸਟ ਤੇ ਆਈ ਸੀ, ਪਰ ਸਾਰਾ ਕੁਝ ਹੀ ਕਰਨਾ ਪੈਂਦਾ, ਫੰਡ ਫੁੰਡ ਵੀ ਨਾਲ ਤੁਹਾਡੇ ਵਾਂਗੂ ਗ੍ਰਾਂਟਾਂ ਗਰੂੰਟਾਂ ਦਾ ਵੀ ਕਰਨਾ ਪੈਂਦਾ,
ਸਾਰਾ ਕੁਝ ਕਰਨਾ ਪੈਂਦਾ ਸੀ, ਪੂਰਾ ਸਕੂਲ ਚਲਾਉਂਦੇ ਸੀ ਤੁਸੀਂ।
ਪੂਰਾ ਸਕੂਲ ਚਲਾਉਣਾ ਪੈਂਦਾ। ਹਜੇ ਕਹਿੰਦੇ ਹੁੰਦੇ ਸੀ ਸਟਾਫ ਵਾਲੇ ਵੀ ਇਹ ਮੈਡਮ ਨੂੰ ਤਾਂ ਜੇ ਆਪਾਂ ਸਾਰਾ ਸਕੂਲ ਦੇ ਦਈਏ ਤਾਂ ਵੀ ਨਹੀਂ ਬੋਲਦੇ।
<laughs> ਇੰਨੀ ਕੰਮ ਹੀ ਇੰਨੀ ਸੀ।
ਕੰਮ ਹੀ ਕਰਨਾ ਜੀ। ਹਾਂਜੀ, ਬਸ ਇੱਕ ਉਹ ਸੁਖਨੂਰ ਕਹਿ ਛੱਡਦੇ ਸੀ, ਸੁਖਨੂਰ ਨਾਂ ਰੱਖਿਆ ਹੋਇਆ ਸੀ ਮੇਰਾ ਸਕੂਲ ਦੇ ਵਿੱਚ, ਮੇਰਾ ਸੁਖ।
ਤੇਰਾ ਸੁਖਨੂਰ ਕੁਰੇ।